ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਭਾਈ ਸਰਬਜੀਤ ਸਿੰਘ ਖ਼ਾਲਸਾ ਦੇ ਬਾਰੇ। ਭਾਈ ਸਰਬਜੀਤ ਸਿੰਘ ਖ਼ਾਲਸਾ ਜੋ ਕਿ ਫਰੀਦਕੋਟ ਤੋਂ ਬੜੇ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਮੈਂਬਰ ਪਾਰਲੀਮੈਂਟ ਬਣੇ ਨੇ। ਸੋ ਦੋਸਤੋ, ਉਹਨਾਂ ਦੇ ਬਾਰੇ ਸਭ ਦੇ ਮਨ ਦੇ ਵਿੱਚ ਇੱਕ ਸਵਾਲ ਸੀ ਕਿ ਭਾਈ ਸਰਬਜੀਤ ਸਿੰਘ ਖ਼ਾਲਸਾ ਪਾਰਲੀਮੈਂਟ ਦੇ ਵਿੱਚ ਕਿਸ ਧੜੇ ਵੱਲ ਵੋਟ ਕਰਨਗੇ, ਐਨਡੀਏ ਵੱਲ ਜਾਂ ਇੰਡੀਆ ਵੱਲ? ਸੋ ਉਸ ਚੀਜ਼ ਦਾ ਖੁਲਾਸਾ ਹੁਣ ਭਾਈ ਸਰਬਜੀਤ ਸਿੰਘ ਖ਼ਾਲਸਾ ਨੇ ਆਪ ਹੀ ਕਰ ਦਿੱਤਾ ਕਿ ਉਹ ਵੋਟ ਕਿਸ ਵੱਲ ਕਰਨਗੇ। ਸੋ ਵੀਡੀਓ ਦੇ ਵਿੱਚ ਤੁਹਾਨੂੰ ਅੱਗੇ ਦੱਸਦੇ ਆ ਕਿ ਕੀ ਕਿਹਾ ਭਾਈ ਸਰਬਜੀਤ ਸਿੰਘ ਖ਼ਾਲਸਾ ਨੇ। ਬੇਨਤੀ ਹੈ, ਵੀਡੀਓ ਨੂੰ ਪੂਰਾ ਦੇਖਿਓ ਤੇ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਦੋਸਤੋ, ਭਾਈ ਸਰਬਜੀਤ ਸਿੰਘ ਖ਼ਾਲਸਾ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਉਹ ਕਿਸ ਵੱਲ ਵੋਟ ਕਰਨਗੇ, ਕਿ ਕਿਸੇ ਧੜੇ ਨੇ ਉਹਨਾਂ ਤੱਕ ਵੋਟ ਦੇ ਲਈ ਅਪਰੋਚ ਕੀਤੀ ਕਿ ਸਾਨੂੰ ਵੋਟ ਕਰੋ, ਤਾਂ ਭਾਈ ਸਰਬਜੀਤ ਸਿੰਘ ਖ਼ਾਲਸਾ ਨੇ ਕਿਹਾ ਕਿ ਮੇਰੇ ਤੱਕ ਬਹੁਤ ਜ਼ਿਆਦਾ ਪਹੁੰਚ ਹੈ ਜਿਹੜੀ ਉਹ ਕੀਤੀ ਗਈ ਹੈ ਮੈਂ ਪਾਰਲੀਮੈਂਟ ਦੇ ਵਿੱਚ ਵੋਟ ਕਰਨ ਦੇ ਲਈ, ਖਾਸ ਕਰਕੇ ਐਨਡੀਏ ਦੇ ਵੱਲੋਂ, BJP ਦੇ ਵੱਲੋਂ। ਪਰ ਉਹਨਾਂ ਨੇ ਕਿਹਾ ਕਿ ਮੈਂ BJP ਨੂੰ ਵੋਟ ਜ਼ਰੂਰ ਕਰ ਦੂੰਗਾ, ਐਨਡੀਏ ਨੂੰ ਵੋਟ ਜ਼ਰੂਰ ਕਰ ਦੂੰਗਾ, ਪਰ ਉਹਦੇ ਲਈ ਮੇਰੀਆਂ ਤਿੰਨ ਸ਼ਰਤਾਂ ਨੇ। ਸਭ ਤੋਂ ਪਹਿਲੀ ਸ਼ਰਤ ਤਾਂ ਇਹ ਹੈ ਕਿ ਜਿਹੜੇ ਕਿਸਾਨ ਧਰਨੇ ਦੇ ਉੱਤੇ ਬੈਠੇ ਨੇ, ਉਹਨਾਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ, ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬੇਅਦਬੀ ਹੋਈ ਸੀ ਉਹ ਉਸ ਮਸਲੇ ਨੂੰ ਸੁਲਝਾ ਕੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਸੋ ਜੇਕਰ ਉਹ ਤਿੰਨ ਮੰਗਾਂ ਪੂਰੀਆਂ ਕਰ ਦਿੰਦੇ ਆ ਤਾਂ ਮੈਂ ਨੂੰ BJP ਨੂੰ ਵੋਟ ਕਰ ਦਿਆਂਗਾ। ਸੋ ਦੋਸਤੋ, ਬਾਕੀ ਤੁਹਾਡਾ ਇਹਦੇ ਉੱਤੇ ਕੀ ਕਹਿਣਾ ਹੈ, ਕਮੈਂਟ ਜ਼ਰੂਰ ਕਰਿਓ।